ਤੇ ਸ਼ਬਦਾਂ ਦਾ ਵਣਜਾਰਾ, ਰੰਗਮੰਚ ਦਾ ਕਲਾਕਾਰ, ਪੰਜਾਬ ਦੇ ਲੋਕ ਨਾਚ ਝੂਮਰ ਵਰਗਾ ਮਨ ਦਾ ਲਚਕੀਲਾ, ਵਿਦੇਸ਼ੀ ਟੀਵੀ ਤੇ Radio ਚੈਨਲ ਤੇ ਐਂਕਰ ਜਸਵੰਤ ਸਿੰਘ ਸ਼ਾਦ, ਯੂ ਐਸ ਏ। ਪਿਛਲੇ ਦਿਨੀ ਜੋ ਗੁਰਦਾਸ ਮਾਨ ਜੀ ਦੇ ਬਿਆਨ ਉੱਤੇ ਚਰਚਾ ਛਿੜੀ, ਰੇਡੀਓ ਤੇ ਭਾਵੁਕ ਹੋ ਕੇ ਗੁਰਦਾਸ ਮਾਨ ਜੀ ਵੱਲੋਂ ਮਾਫੀ ਮੰਗਣਾ ਤੇ ਅਗਲੇ ਹੀ ਦਿਨ ਉਸ ਤੋਂ ਪਿੱਛੇ ਹਟ ਜਾਣਾ, ਜਸਵੰਤ ਸਿੰਘ ਸ਼ਾਦ ਨੇ ਕਈ ਸਵਾਲ ਖੜੇ ਕੀਤੇ। ਆਓ ਵੇਖਦੇ ਹਾਂ ਸ਼ਾਦ ਨੇ ਕੀ ਸਵਾਲ ਖੜੇ ਕੀਤੇ।
ਦੋਸਤੋ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ ਜਿਹੜਾ ਗੁਰਦਾਸ ਮਾਨ ਵਾਲਾ ਮਸਲਾ ਆ, ਉਹ ਬੱਤੀ ਤੋਂ ਸ਼ੁਰੂ ਹੋਇਆ ਸੀ। ਦਰਅਸਲ ਗੱਲ ਬੱਤੀ ਤੋਂ ਬਹੁਤ ਚਿਰ ਪਹਿਲਾਂ ਦੀ ਸ਼ੁਰੂ ਹੋ ਚੁੱਕੀ ਆ। ਉਹਦਾ ਕਾਰਨ ਇਹ ਆ ਕਿ ਜਦੋਂ ਗੁਰਦਾਸ ਮਾਨ ਵਰਗਾ ਸੁਪਰਸਿੱਧ ਕਲਾਕਾਰ, ਜਿਹੜਾ ਕਿ ਲੱਖਾਂ ਹੀ ਕਰੋੜਾਂ ਫੈਨਾਂ ਦੇ ਦਿਲਾਂ ਦੀ ਧੜਕਣ ਆ, ਉਹ ਜਦੋਂ ਇਹੋ ਜਿਹਾ ਕਲਾਕਾਰ ਵਿਚਰਦਾ ਲੋਕਾਂ ਦੇ ਵਿੱਚ, ਤਾਂ ਉਹਦਾ ਜਿਹੜਾ ਜੀਵਨ ਹੁੰਦਾ ਆ ਜਾਂ ਉਹਦੀ ਜਿਹੜੀ ਕਾਰਗੁਜ਼ਾਰੀ ਆ, ਉਹ ਨਿੱਜੀ ਨਹੀਂ ਰਹਿੰਦੀ, ਖਾਸ ਤੌਰ ਤੇ ਉਦੋਂ ਜਦੋਂ ਉਹ ਲੋਕਾਂ ਨੂੰ ਸਲਾਹਾਂ ਦੇਣ ਲੱਗ ਪਵੇ। ਭਾਵ ਕਹਿਣ ਦਾ ਆਇਆ ਕਿ ਕਲਾਕਾਰ ਜਿੱਡਾ ਮਰਜ਼ੀ ਹੋ ਜਾਏ, ਜਦੋਂ ਉਹ ਲੋਕਾਂ ਦੇ ਵਿੱਚ ਸ਼ਾਮਲ ਹੋ ਗਿਆ, ਲੋਕਾਂ ਦੇ ਨਾਲ ਰਿਲੇਟ ਕਰ ਗਿਆ, ਤਾਂ ਲੋਕਾਂ ਨੂੰ ਜਵਾਬਦੇਹ ਹੁੰਦਾ। ਲੋਕਾਂ ਦੇ ਮਨਾਂ ਵਿੱਚ ਬਹੁਤ ਸਾਰੇ ਸਵਾਲ ਸੀਗੇ, ਉਹ ਗਾਹੇ ਬਗਾਹੇ ਹੁੰਦੇ ਰਹੇ। ਕਿਸੇ ਨੇ ਉਹਨੂੰ ਸਹੀ ਸ਼ਬਦ ਦੇ ਦਿੱਤੇ, ਕਿਸੇ ਨੇ ਨਹੀਂ ਦਿੱਤੇ। ਗੱਲ ਦਾ ਗੁਬਾਰ ਹੈ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਿਕਲਦਾ ਰਿਹਾ, ਪਰ ਬੱਤੀ ਵਾਲੀ ਗੱਲ ਤੇ ਆ ਕੇ ਉਹਦਾ ਪਟਾਕਾ ਪੈ ਗਿਆ। ਬੱਤੀ ਵਾਲੀ ਗੱਲ ਜਿਹੜੀ ਆ, ਉਸ ਨੂੰ ਉਸ ਤੋਂ ਪਹਿਲਾਂ ਬੱਤੀ ਵਾਲੀ ਗੱਲ ਤਾਈਂ ਇਹ ਗੱਲ ਪਹੁੰਚੀ ਕਿਵੇਂ, ਇਹ ਦੇਖਣ ਦੀ ਲੋੜ ਆ। ਪਰ ਆਪਾਂ ਇਸ ਤੋਂ ਵੀ ਪਹਿਲਾਂ ਸ਼ੁਰੂ ਕਰਦੇ ਹਾਂ, ਮੈਂ ਤੁਹਾਡੇ ਕੁਝ ਮਿੰਟ ਲੈਣੇ ਆ। ਗੱਲ ਇਹ ਹੈ ਕਿ ਗੁਰਦਾਸ ਮਾਨ ਪੰਜਾਬ ਦੇ ਵਿੱਚ ਜਦੋਂ ਗਾਉਣ ਲੱਗਿਆ ਤਾਂ ਲੋਕਾਂ ਨੇ ਇਹਨੂੰ ਕਿਹਾ ਵੀ ਪੜ੍ਹਿਆ ਲਿਖਿਆ ਨੌਜਵਾਨ ਆ, ਸੋਹਣਾ ਸੁਨੱਖਾ ਮੁੰਡਾ ਆ, ਨਾ ਚਾਦਰਾ ਲਾਉਂਦਾ, ਨਾ ਕੁੜਤਾ ਪਾਉਂਦਾ, ਨਾ ਪੱਗ, ਨਾ ਸ਼ਮਲਾ, ਤੇ ਸ਼ਹਿਰੀ ਟਾਈਪ ਜਿਹਾ ਮੁੰਡਾ ਆ ਤੇ ਸਿਆਣੀਆਂ ਗੱਲਾਂ ਕਰਦਾ। ਤਾਂ ਗੁਰਦਾਸ ਮਾਨ ਦਾ ਗੀਤ ਆਇਆ ਕਿ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ ਤੇ ਅੱਜ ਕੱਲ ਮੁੰਡੇ ਕੁੜੀਆਂ ਨੂੰ ਸਭ ਮਾਫ ਹੋਣਾ ਚਾਹੀਦਾ। ਜਿਹੜੀ ਨੌਜਵਾਨੀ ਆ, ਉਹ ਹਮੇਸ਼ਾ ਖੁੱਲ੍ਹ ਖੇਡ ਚਾਹੁੰਦੀ ਹੁੰਦੀ ਆ ਔਰ ਉਸ ਖੁੱਲ੍ਹ ਖੇਡ ਦਾ ਨਤੀਜਾ ਤੁਸੀਂ ਅੱਜ ਦੇਖ ਸਕਦੇ ਆ ਕਿ ਅੱਜ ਪੰਜਾਬ ਦੇ ਜੋ ਹਾਲਾਤ ਆ ਕਿ ਮੁੰਡੇ ਕੁੜੀਆਂ ਨੂੰ ਸਭ ਮਾਫ ਹੋਣਾ ਚਾਹੀਦਾ। ਇਸ ਮਾਹੌਲ ਦੇ ਵਿੱਚ ਮਾਪਿਓ ਜਿਹੜੇ ਉਹ ਕਿੰਨੇ ਕੁ ਸੁਖੀ ਆ ਤੇ ਪਰਿਵਾਰ ਜਿਹੜੇ ਆ ਕਿੰਨੇ ਕੁ ਸੁਖੀ ਆ। ਖੈਰ, ਆਪਾਂ ਗੱਲ ਕਰ ਰਹੇ ਹਾਂ ਕਿ ਗੁਰਦਾਸ ਮਾਨ ਦਾ ਗੀਤ ਜਿਹੜਾ ਚੱਲ ਰਿਹਾ ਇਹ ਕਿ ਅੱਜ ਕੱਲ ਮੁੰਡੇ ਕੁੜੀਆਂ ਨੂੰ ਸਭ ਮਾਫ ਹੋਣਾ ਚਾਹੀਦਾ, ਉਹ ਇੱਥੋਂ ਤੱਕ ਸੀਮਿਤ ਨਹੀਂ ਰਿਹਾ। ਇਹ ਤੋਂ ਅੱਗੇ ਜਾ ਕੇ ਉਹਨਾਂ ਲੋਕ ਉਹਨੇ ਲੋਕਾਂ ਨੂੰ ਨਿੱਜੀ ਤੌਰ ਤੇ ਸਲਾਹ ਦਿੱਤੀ ਕਿ ਧੋਤੀ ਪੋਥੀ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ। ਤਾਂ ਲੋਕਾਂ ਨੇ ਕਿਹਾ ਵੀ ਠੀਕ ਹੈ। ਜਦੋਂ ਅਸੀਂ ਜਵਾਨੀ ਪਹਿਰੇ ਇਹ ਗੀਤ ਸੁਣਿਆ ਤਾਂ ਸਾਨੂੰ ਵੀ ਲੱਗਿਆ ਵੀ ਬਿਲਕੁਲ ਸਹੀ ਗੱਲ ਹੈ ਜੀ, ਨੌਜਵਾਨ ਪੜ੍ਹਿਆ ਲਿਖਿਆ ਮੁੰਡਾ ਵੀ ਕੱਟੜਪੁਣੇ ਪਿੱਛੇ ਕੀ ਜਾਣਾ, ਤੁਸੀਂ ਧੋਤੀ ਵੀ ਛੱਡੋ, ਪੋਥੀ ਵੀ ਛੱਡੋ, ਹਿੰਦੂ ਭਰਾਵਾਂ ਦੇ ਲਈ ਜਿਹੜੀ ਧੋਤੀ ਆ, ਉਹ ਇੱਕ ਧਾਰਮਿਕ ਪੋਸ਼ਾਕ ਹੈ। ਖਾਸ ਤੌਰ ਤੇ ਮੰਦਰਾਂ ਦੇ ਵਿੱਚ ਜਿਹੜੇ ਪੁਜਾਰੀ ਸਾਹਿਬਾਨ ਆ, ਉਹ ਧੋਤੀ ਪਾਉਂਦੇ ਆ। ਤੇ ਪੋਥੀ ਪਰਮੇਸ਼ਰ ਕਾ ਥਾਨ, ਸਿੱਖ ਦੇ ਲਈ ਜਿਹੜੀ ਪੋਥੀ ਆ, ਗ੍ਰੰਥ ਆ, ਉਹ ਪਰਮਾਤਮਾ ਦੇ ਬਰਾਬਰ ਮੰਨੀ ਜਾਂਦੀ ਆ। ਅਸੀਂ ਉਸ ਨੂੰ ਆਪਣਾ ਇਸ਼ਟ ਮੰਨਦੇ ਹਾਂ। ਤੇ ਸਲਾਹ ਦੇ ਦਿੱਤੀ, ਸਲਾਹ ਬਹੁਤ ਵੱਡੀ ਸੀ। ਬਹੁਤ ਸਾਰੇ ਚੜ੍ਹਦੀ ਜਵਾਨੀ ਦੇ ਨੌਜਵਾਨਾਂ ਨੇ ਜਾਂ ਉਸ ਕਹਿ ਲਓ ਜ਼ਮਾਨੇ ਦੇ ਵਿੱਚ ਲੋਕਾਂ ਨੇ ਕਿਹਾ ਵੀ ਮਾਡਰਨ ਗੱਲਬਾਤ ਹੋਣੀ ਚਾਹੀਦੀ, ਮਾਡਰਨਿਟੀ ਆਉਣੀ ਚਾਹੀਦੀ ਆ, ਬੰਦੇ ਨੂੰ ਥੋੜਾ ਦਿਲ ਖੁੱਲ੍ਹਾ ਰੱਖਣਾ ਚਾਹੀਦਾ, ਤਾਂ ਲੋਕਾਂ ਨੇ ਸਵੀਕਾਰ ਕਰ ਲਿਆ। ਹੁਣ ਸਮੱਸਿਆ ਕਿੱਥੇ ਪੈਦਾ ਹੋਈ ਆ ਕੇ? ਸਮੱਸਿਆ ਪੈਦਾ ਹੋਈ ਜਦੋਂ ਗੁਰਦਾਸ ਮਾਨ ਨੇ ਲੋਕਾਂ ਨੂੰ ਸਲਾਹ ਦੇ ਦਿੱਤੀ ਵੀ ਤੁਸੀਂ ਆਪਣਾ ਜਿਹੜਾ ਸਦੀਆਂ ਪੁਰਾਣਾ ਧਾਰਮਿਕ ਵਿਚਾਰ ਹੈ, ਧਾਰਮਿਕ ਵਿਰਾਸਤ ਆ, ਉਹਨੂੰ ਛੱਡੋ। ਸਮੱਸਿਆ ਪੈਦਾ ਹੋਈ ਜਦੋਂ ਗੁਰਦਾਸ ਮਾਨ ਨੇ ਪੈਰੀ ਘੁੰਗਰੂ ਪਾ ਕੇ ਤੇ ਸਾਈਆਂ ਦੀ ਕੰਜਰੀ ਕਹਾਉਣਾ ਸ਼ੁਰੂ ਕਰਤਾ। ਹੁਣ ਸਵਾਲ ਇਹ ਆਉਂਦਾ ਬੰਦੇ ਦੇ ਮਨ ਵਿੱਚ ਵੀ ਸਾਡੀ ਤਾਂ ਜਿਹੜੀ ਮਹਾਨ ਪਰੰਪਰਾ ਆ, ਮਹਾਨ ਸਾਡੀਆਂ ਧਾਰਮਿਕ ਜਿਹੜੀਆਂ ਸਾਡੀਆਂ ਕਹਿ ਲਓ ਤੁਸੀਂ ਵਸੀਤਾਂ ਆ, ਤੂੰ ਉਹਨਾਂ ਨੂੰ ਤਾਂ ਛੁਡਾ ਰਿਹਾ ਤੇ ਆਪ ਤੂੰ ਪੈਰੀ ਘੁੰਗਰੂ ਪਾ ਲਏ, ਆਪ ਤੂੰ ਸਾਈਆਂ ਦੀ ਕੰਜਰੀ ਕਹਾਉਣਾ ਮਨਜ਼ੂਰ ਕਰ ਲਿਆ, ਤੇ ਸਾਨੂੰ ਕਹਿੰਦਾ ਦਿਲ ਸਾਫ਼ ਹੋਣਾ ਚਾਹੀਦਾ, ਛੱਡੋ। ਕੀ ਤੇਰਾ ਦਿਲ ਸਾਫ਼ ਨਹੀਂਗਾ? ਇਹ ਸਵਾਲ ਹੈ ਗੁਰਦਾਸ ਮਾਨ ਨੂੰ। ਤੂੰ ਪੈਰੀ ਘੁੰਗਰੂ ਪਾ ਲਿਆ, ਤੇਰਾ ਦਿਲ ਸਾਫ਼ ਨਹੀਂ ਸੀ? ਤੂੰ ਪੈਰੀ ਘੁੰਗਰੂ ਪਾਏ ਬਿਨਾਂ, ਸਾਈਆਂ ਦੀ ਕੰਜਰੀ ਕਹਾਏ ਬਿਨਾਂ, ਭਾਈ ਸਾਹਿਬ ਤੁਸੀਂ ਦਿਲ ਸਾਫ਼ ਰੱਖ ਸਕਦੇ ਸੀ? ਕੀ ਤੁਹਾਡਾ ਦਿਲ ਸਾਫ਼ ਨਹੀਂਗਾ? ਅੱਜ ਵੀ ਸਵਾਲ ਇੱਥੇ ਖੜਾ। ਤੁਸੀਂ ਲੋਕਾਂ ਨੂੰ ਕਹਿ ਰਹੇ ਹੋ ਕਿ ਇਹ ਤੁਸੀਂ ਵਾਵੇਲਾ ਛੱਡੋ, ਪੋਥੀ ਵੀ ਛੱਡੋ, ਆਪਣਾ ਪਹਿਰਾਵਾ ਵੀ ਛੱਡੋ, ਆਪਣਾ ਕਲਚਰ ਵੀ ਛੱਡੋ। ਸਵਾਲਾਂ ਦਾ ਸਵਾਲ ਇਹ ਹੈ ਮਾਨ ਸਾਹਿਬ ਵੀ ਇਹ ਘੁੰਗਰੂ ਕਿਹੜੇ ਕਲਚਰ ਦੀ ਨਿਸ਼ਾਨੀ ਹੈ, ਕਿਸ ਧਰਤੀ ਦਾ, ਕਿਸ ਵਿਰਾਸਤ ਦੀ ਨਿਸ਼ਾਨੀ ਹੈ? ਘੁੰਗਰੂ ਪੰਜਾਬ ਦਾ ਤਾਂ ਕਦੇ ਵੀ ਇਤਿਹਾਸ ਨਹੀਂ ਰਿਹਾ। ਖਾਸ ਤੌਰ ਤੇ ਬੰਦੇ ਪਾ ਕੇ ਨੱਚਣ, ਇਹ ਤਾਂ ਖੁਸਰਿਆਂ ਦਾ ਕੰਮ ਆ। ਘੁੰਗਰੂ ਜਿਹੜਾ ਆ, ਕੁਝ ਜਿਹੜੇ ਨਚਾਰ ਲੋਕ ਸੀਗੇ ਉਹ ਪਾਉਂਦੇ ਸੀ। ਜਾਂ ਤੁਸੀਂ ਇੱਕ ਤੁੱਕਾ ਉਦਾਹਰਨਾਂ ਲੈ ਸਕਦੇ ਆ ਵੀ ਬਾਬਾ ਬੁੱਲੇ ਸ਼ਾਹ ਫਕੀਰ ਸਾਈਂ ਹੋਏ ਆ, ਉਹਨਾਂ ਦੇ ਨਾਲ ਦੇ ਘੁੰਗਰੂ ਪਾ ਕੇ ਨੱਚੇ ਨੱਚੇ ਹੋਣਗੇ। ਲੋਕ ਤਾਂ ਇੱਥੇ ਨੰਗੇ ਹੋ ਕੇ ਵੀ ਨੱਚੀ ਜਾਂਦੇ ਆ, ਸਾਨੂੰ ਕਿਸੇ ਨਾਲ ਕੀ ਮਤਲਬ ਆ? ਤੁਸੀਂ ਜਦੋਂ ਲੋਕਾਂ ਨੂੰ ਸਲਾਹ ਦਿੰਦੇ ਹੋ ਕਿ ਭਾਈ ਧੋਤੀ ਪੋਥੀ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ, ਤੇ ਆਪ ਤੁਸੀਂ ਜਾ ਕੇ ਇੱਕ ਅਜਿਹੀ ਜਗ੍ਹਾ ਦੇ ਉੱਤੇ ਤੁਸੀਂ ਆਪਣੀ ਧਾਰਮਿਕ ਸ਼ਰਧਾ ਪ੍ਰਗਟਾਉਂਦੇ ਹੋ ਜਿੱਥੇ ਸ਼ਰੇਆਮ ਸਟੇਜ ਦੇ ਉੱਤੇ ਧਾਰਮਿਕ ਆਗੂ ਨਸ਼ੇ ਦਾ ਸੇਵਨ ਕਰਦਾ, ਸਿਗਰਟ ਨਸ਼ਾ, ਤੰਬਾਕੂ ਨਸ਼ਾ ਅੱਜ ਦੁਨੀਆ ਦੇ ਵਿੱਚ ਨੰਬਰ ਇੱਕ ਕਿਲਰ ਹੈ ਜਿਹੜਾ ਬੰਦੇ ਦਾ, ਮਨੁੱਖ ਦਾ, ਉਹ ਤੰਬਾਕੂ ਹੈ। ਔਰ ਪੂਰੀ ਦੁਨੀਆ ਦਾ ਜ਼ੋਰ ਲੱਗਾ ਹੋਇਆ ਕਿ ਤੰਬਾਕੂ ਨੂੰ ਅਸੀਂ ਕੱਢਣਾ ਆ, ਤੰਬਾਕੂ ਨੂੰ ਖਤਮ ਕਰਨਾ। ਹਾਰਟ ਅਟੈਕ ਦੂਜੇ ਨੰਬਰ ਤੇ ਆ, ਤੰਬਾਕੂ ਨੰਬਰ ਪਹਿਲੇ ਤੇ ਆ। ਹਾਰਟ ਅਟੈਕ ਦਾ ਮਾਰਿਆ ਬੰਦਾ, ਹਾਰਟ ਅਟੈਕ ਦਾ ਹੋਇਆ ਹਮਲਾ ਬੰਦਾ ਬਚ ਜੂ, ਉਹਦਾ ਇਲਾਜ ਹੈਗਾ। ਲੇਕਿਨ ਜਿਹੜੀਆਂ ਜਿਹਦੀਆਂ ਹੱਡਾਂ ਵਿੱਚ, ਜਿਹਦੀਆਂ ਰਗਾਂ ਵਿੱਚ, ਜਿਹਦੇ ਲਹੂ ਦੇ ਵਿੱਚ ਤੰਬਾਕੂ ਦੇ ਕਣ ਚਲੇ ਗਏ, ਉਹਨੂੰ ਕੋਈ ਦੁਨੀਆ ਦੀ ਤਾਕਤ ਬਚਾ ਨਹੀਂ ਸਕਦੀ। ਕੈਂਸਰ ਦਾ ਕੋਈ ਇਲਾਜ ਨਹੀਂਗਾ।
ਕਿਸੇ ਵੀ ਧਾਰਮਿਕ ਸਟੇਜ ਦੇ ਉੱਤੇ ਕੋਈ ਵੀ ਧਰਮ ਜਿਹੜਾ ਆ, ਪਹਿਲੀ ਗੱਲ ਤਾਂ ਨਸ਼ਿਆਂ ਦੀ ਉਹ ਆਗਿਆ ਨਹੀਂ ਦਿੰਦਾ। ਖਾਸ ਤੌਰ ਤੇ ਸਿੱਖ ਧਰਮ ਜਿਹੜਾ ਆ, ਉਹ ਤਾਂ ਨਸ਼ਿਆਂ ਦੇ ਲਾਗਿਓਂ ਲੰਘਣ ਦੀ ਵੀ ਮਨਾਹੀ ਕਰਦਾ। ਪਿਓ ਨੇ ਰੋਕਣਾ ਹੀ ਰੋਕਣਾ। ਸਾਡਾ ਤਾਂ ਪਿਓ, ਸਾਡਾ ਬਾਪ, ਸਾਡਾ ਇਸ਼ਟ ਰੋਕਦਾ। ਹਾਂ, ਪੁੱਤ ਕਿੰਨਾ ਕੁ ਮੰਨਦਾ, ਇਹ ਇੱਕ ਵੱਖਰਾ ਵਿਸ਼ਾ ਆ। ਇੱਥੇ ਕਮੈਂਟ ਆ ਸਕਦੇ ਕਿ ਜੀ ਫਲਾਨਾ ਆਹ ਕਰਦਾ, ਫਲਾਨਾ ਆਹ ਕਰਦਾ। ਹਟਣਾ ਨਾ ਹਟਣਾ ਬੱਚੇ ਦੀ ਆਪਣੀ ਜ਼ਿੰਮੇਵਾਰੀ ਆ, ਲੇਕਿਨ ਪਿਓ ਦਾ ਫਰਜ਼ ਹਟਾਉਣਾ। ਜਿੱਥੇ ਪਿਓ ਸਟੇਜ ਦੇ ਉੱਤੇ ਖੜ ਕੇ ਤੰਬਾਕੂ ਦਾ ਸੇਵਨ ਕਰਦਾ, ਸਿਗਰਟਾਂ ਲਾ ਲਾ ਪੀਂਦਾ, ਤੁਸੀਂ ਉਸ ਡੇਰੇ ਨੂੰ ਪ੍ਰਮੋਟ ਕੀਤਾ। ਇਤਰਾਜ਼ ਉਦੋਂ ਪੈਦਾ ਹੋਇਆ ਕਿ ਭਾਈ ਸਾਡੀ ਤਾਂ ਪੋਥੀ ਜਿਹੜਾ ਪਰਮੇਸ਼ਰ ਕਾ ਥਾਨ ਹੈ, ਜਿਹੜੀ ਸਾਨੂੰ ਜੀਵਨ ਜਾਚ ਸਿਖਾਉਂਦੀ ਆ, ਸਾਡੇ ਗੁਰੂਆਂ ਦੀ ਰੂਹ ਦੀ ਆਵਾਜ਼ ਹੈ, ਗੁਰੂਆਂ ਨੇ ਸਾਨੂੰ ਲਿਖ ਕੇ ਦੇਤੀ, ਤੁਸੀਂ ਕਹਿੰਦੇ ਛੱਡੋ। ਤੇ ਆਪ ਤੁਸੀਂ ਪਤਾ ਨਹੀਂ ਕਿਹੜੀ ਦੁਨੀਆ ਦਾ, ਕਿਹੜੇ ਧਰਤੀ ਦੇ ਕਿਹੜੇ ਖਿੱਤੇ ਦਾ ਕਲਚਰ ਚੱਕ ਕੇ ਲੈ, ਪੈਰਾਂ 'ਚ ਘੁੰਗਰੂ ਪਾ ਕੇ ਤੁਸੀਂ ਕਿਹਾ ਜੀ ਮੈਂ ਦਾਸਾਂ ਦੀ ਕੰਜਰੀ ਆ। ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਕੰਜਰੀ ਬਣ ਕੇ ਰਹੋ, ਤੁਸੀਂ ਕੰਜਰ ਬਣ ਕੇ ਰਹੋ, ਮੈਨੂੰ ਪਰਸਨਲੀ ਕੋਈ ਇਤਰਾਜ਼ ਨਹੀਂ। ਪਰ ਜਦੋਂ ਤੁਸੀਂ ਇਹਨੂੰ ਸਾਨੂੰ ਸਲਾਹ ਦਿੰਦੇ ਹੋ ਕਿ ਤੁਸੀਂ ਹਾਂ ਛੱਡੋ, ਤਾਂ ਫਿਰ ਤੁਹਾਡੇ ਤੇ ਸਵਾਲ ਆਉਂਦਾ। ਹੁਣ ਤੁਹਾਡੇ ਜਿਹੜੇ ਪੈਰੋਕਾਰ ਆ, ਉਹਨਾਂ ਕੋਲ ਦਲੀਲ ਹੁੰਦੀ ਆ ਕਿ ਤੁਸੀਂ ਇੱਕ ਕਲਾਕਾਰ ਨੂੰ ਕਲਾਕਾਰ ਸਮਝੋ ਜੀ, ਕਲਾਕਾਰ ਨੂੰ ਕਲਾਕਾਰ ਰਹਿਣ ਦਿਓ। ਭਾਈ ਲੋਕੋ, ਗੱਲ ਇਹ ਆ ਕਿ ਗੁਰਦਾਸ ਮਾਨ ਕਲਾਕਾਰ ਦੀ ਖੇਤਰ ਜਿਹੜਾ ਅਧਿਕਾਰ ਖੇਤਰ ਆ, ਉਹਦੇ ਤੱਕ ਵਿਚਰਿਆ। ਗੁਰਦਾਸ ਮਾਨ ਨੇ ਆਪਣਾ ਕਲਾਕਾਰੀ ਵਾਲਾ ਖੇਤਰ ਜਿਹੜਾ ਕੀ ਉਹਦੇ ਅਧਿਕਾਰਤ ਖੇਤਰ ਵਿੱਚ ਰਿਹਾ? ਨਹੀਂ। ਉਹਨੇ ਜਾ ਕੇ ਤੁਹਾਨੂੰ ਪੁੱਛਿਆ, ਤੁਹਾਨੂੰ ਦੱਸਿਆ ਕਿ ਭਾਈ ਇਹ ਛੱਡ ਦਿਓ। ਲੋਕਾਂ ਨੇ ਕੁਝ ਨਹੀਂ ਕਿਹਾ। ਤੁਸੀਂ ਦੇਖ ਲਓ ਪਿਛਲੇ ਤੀਹ ਸਾਲਾਂ 'ਚ ਕੋਈ ਇਤਰਾਜ਼ ਨਹੀਂਗਾ। ਪਰ ਜਦੋਂ ਤੁਹਾਡਾ ਖਾਸਾ ਸਾਹਮਣੇ ਆ ਗਿਆ ਤਾਂ ਲੋਕ ਸਵਾਲ ਪੁੱਛਦੇ ਆ, ਭਾਈ ਸਾਨੂੰ ਤਾਂ ਤੂੰ ਕਹਿੰਦਾ ਸੀ ਇਹ ਛੱਡ ਦੇ, ਤੁਹਾਡਾ ਦਿਲ ਸਾਫ਼ ਹੋਣਾ ਚਾਹੀਦਾ, ਤੇ ਤੇਰਾ ਦਿਲ ਕਿੰਨਾ ਕਾਲਾ ਆ, ਤੂੰ ਘੁੰਗਰੂ ਵੀ ਪਾ ਲਏ ਤੇ ਤੂੰ ਦਾਸਾਂ ਦੀ ਸਾਈਆਂ ਦੀ ਕੰਜਰੀ ਵੀ ਬਣ ਗਿਆ। ਇਹ ਸਵਾਲ ਹੈ, ਕੋਈ ਬਹਿਸ ਦਾ ਮੁੱਦਾ ਨਹੀਂ ਹੈਗਾ, ਇਹ ਵਿਚਾਰ ਦਾ ਮੁੱਦਾ ਹੈ। ਸੋ ਆਪਾਂ ਵਿਚਾਰ ਹੀ ਕਰ ਰਹੇ ਹਾਂ। ਮਤਲਬ ਕਹਿਣ ਦਾ ਇਹ ਆ ਕਿ ਜਦੋਂ ਤੁਸੀਂ ਦੋਗਲੇ ਚੱਲੋਗੇ, ਲੋਕ ਤੁਹਾਨੂੰ ਪਸੰਦ ਨਹੀਂ ਕਰਨਗੇ। ਪ੍ਰੋਬਲਮ ਇੱਥੋਂ ਸ਼ੁਰੂ ਹੋਈ ਹੈ। ਇਸ ਤੋਂ ਵੀ ਅੱਗੇ ਗੁਰਦਾਸ ਮਾਨ ਸਾਹਿਬ ਨੂੰ ਲੋਕ ਕਹਿੰਦੇ ਆ ਕਿ ਇਹ ਪੰਜਾਬ ਦਾ ਮਾਣ ਹੈ, ਬਾਬਾ ਬੋਹੜ ਕਲਾਕਾਰ, ਪੰਜਾਬੀ ਦਾ ਮਾਣ ਹੈ, ਪੰਜਾਬੀ ਦਾ ਪੰਜਾਬੀਆਂ ਦਾ ਦੁਨੀਆ ਦੇ ਵਿੱਚ ਮਾਣ ਦੇ ਨਾਲ ਸਿਰ ਉੱਚਾ ਕੀਤਾ ਗੁਰਦਾਸ ਮਾਨ ਨੇ। ਜਦੋਂ ਪੰਜਾਬ ਸਿੱਖ ਇਹ ਮਹਿਸੂਸ ਕਰ ਰਹੇ ਆ ਕਿ ਪੰਜਾਬ ਦੀ ਬੋਲੀ ਨੂੰ ਖਤਮ ਕੀਤਾ ਜਾ ਰਿਹਾ, ਪੰਜਾਬ ਦੇ ਕਲਚਰ ਨੂੰ ਖਤਮ ਕੀਤਾ ਜਾ ਰਿਹਾ, ਸਿੱਖਾਂ ਦੀ ਆਇਡੈਂਟੀਟੀ ਨੂੰ ਖਤਮ ਕੀਤਾ ਜਾ ਰਿਹਾ, ਤਾਂ ਉਸ ਮੌਕੇ ਦੇ ਉੱਤੇ ਕੇਂਦਰ ਇੱਕ ਮੁੱਦਾ ਲੈ ਕੇ ਆਉਂਦਾ। ਉਹਨਾਂ ਦੀ ਆਪਣੀ ਪਾਲਿਸੀ ਹੁੰਦੀ ਰਾਜਨੀਤਿਕਾਂ ਦੀ। ਉਹ ਲਿਆ ਰਹੇ ਨੇ ਕਿ ਇੱਕ ਦੇਸ਼, ਇੱਕ ਬੋਲੀ, ਇੱਕ ਧਰਮ। ਤਾਂ ਉਹਦੇ ਵਿੱਚ ਜਿਹੜਾ ਸਭ ਤੋਂ ਖਤਰਨਾਕ ਏਜੰਡਾ ਉਹ ਇੱਕ ਬੋਲੀ ਆ। ਕਿਸੇ ਕੌਮ ਨੂੰ ਖਤਮ ਕਰਨਾ ਹੋਵੇ, ਉਹਦੀ ਬੋਲੀ ਨੂੰ ਖਤਮ ਕਰ ਦਿਓ। ਤੇ ਗੁਰਦਾਸ ਮਾਨ ਸਾਹਿਬ ਨੇ ਜਾਂ ਤਾਂ ਉਹ ਇੰਨੇ ਅਣਭੋਲ ਆ, ਜਾਂ ਤਾਂ ਉਹ ਇੰਨੇ ਚੁਚਲੂ ਆ ਵੀ ਉਹਨਾਂ ਨੂੰ ਪਤਾ ਹੀ ਨਹੀਂ ਕਿ ਬੋਲੀ ਦੀ ਕੀ ਅਹਿਮੀਅਤ ਆ।
ਉਹ ਕਹਿ ਰਹੇ ਨੇ ਜੀ ਬਿਲਕੁਲ ਹਾਂ, ਇੱਕ ਬੋਲੀ ਹੋਣੀ ਚਾਹੀਦੀ ਆ, ਜੇ ਅਸੀਂ ਸਾਊਥ ਵਿੱਚ ਜਾਂਦੇ ਹਾਂ ਸਾਨੂੰ ਇੱਕ ਬੋਲੀ ਹੋਵੇ ਤੇ ਹਿੰਦੀ ਜਿਹੜੀ ਆ ਉਹ ਸਾਡੀ ਮਾਸੀ ਆ। ਹੁਣ ਗੁਰਦਾਸ ਮਾਨ ਸਾਹਿਬ ਨੂੰ ਕੀ ਇਹ ਵੀ ਨਹੀਂ ਪਤਾ ਕਿ ਸਭ ਤੋਂ ਨਵੀਂ ਜਿਹੜੀ ਬੋਲੀ ਆ, ਜਿਹਦਾ ਜਨਮ ਕੁਝ ਸੌ ਸਾਲ ਪਹਿਲਾਂ ਹੋਇਆ, ਇਵਨ ਪੌਣੇ ਦੋ ਸੌ ਸਾਲ ਹੋਇਆ, ਉਹ ਹਿੰਦੀ ਆ। ਹਿੰਦੀ ਕਿਸੇ ਖਿੱਤੇ ਦੀ ਵੀ ਭਾਸ਼ਾ ਨਹੀਂ ਗੀ। ਕੰਨੜ ਆ, ਮਲਿਆਲਮ ਆ, ਬੰਗਾਲੀ ਆ, ਮਰਾਠੀ ਆ, ਪੰਜਾਬੀ ਆ, ਭੋਜਪੁਰੀ ਆ, ਸਾਰੀਆਂ ਬੋਲੀਆਂ ਹੈਗੀਆਂ ਆਪੋ ਆਪਣੇ ਖਿੱਤੇ ਦੀਆਂ। ਉੜੀਆ ਆ, ਬਹੁਤ ਸਾਰੀਆਂ ਬੋਲੀਆਂ, ਪੰਦਰਾਂ ਕਿ ਸਤਾਰਾਂ ਜਿਹੜੀਆਂ ਮੰਨੀਆਂ ਹੋਈਆਂ ਆ ਨੈਸ਼ਨਲ ਲੈਵਲ ਤੇ ਭਾਸ਼ਾਵਾਂ, ਜਿਨ੍ਹਾਂ ਨੂੰ ਮਾਨਤਾ ਪ੍ਰਾਪਤ ਆ, ਜਿਨ੍ਹਾਂ ਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਆ। ਤੇ ਗੁਰਦਾਸ ਮਾਨ ਸਾਹਿਬ ਕਹਿ ਰਹੇ ਆ ਕਿ ਹਿੰਦੀ ਜਿਹੜੀ ਆ ਉਹ ਬੋਲੀ ਹੋਣੀ ਚਾਹੀਦੀ ਆ ਦੇਸ਼ ਦੀ, ਬੰਗਾਲੀ ਕਿਉਂ ਨਹੀਂ ਹੋਣੀ ਚਾਹੀਦੀ? ਕਰੋੜਾਂ ਲੋਕ ਬੰਗਾਲੀ ਬੋਲਦੇ ਆ। ਪੰਜਾਬੀ ਬਹੁਤ ਵੱਡੀ ਭਾਸ਼ਾ, ਪੰਜਾਬੀ ਕਿਉਂ ਨਹੀਂ ਹੋਣੀ ਚਾਹੀਦੀ? ਹਿੰਦੀ ਤਾਂ ਕੱਲ ਪੈਦਾ ਹੋਈ ਬੋਲੀ, ਪੌਣੇ ਦੋ ਸੌ ਸਾਲ ਪੁਰਾਣੀ ਬੋਲੀ ਆ, ਤੇ ਇਹਨੂੰ ਤੁਸੀਂ ਕਹਿੰਦੇ ਹੋ ਕਿ ਲਾਗੂ ਕਰ ਦਿਓ, ਜਿਹਦਾ ਸਿਰ ਪੈਰ ਹੀ ਕੋਈ ਨਹੀਂ। ਚਾਰ ਅੱਖਰ ਇਧਰੋਂ ਲੈ ਲਏ ਸੰਸਕ੍ਰਿਤ ਚੋਂ, ਚਾਰ ਪੰਜਾਬੀ ਚੋਂ ਲੈ ਲਏ, ਚਾਰ ਬ੍ਰਿਜ ਭਾਸ਼ਾ ਚੋਂ ਲੈ ਲਏ, ਚਾਰ ਤੁਸੀਂ ਚੱਕ ਕੇ ਭੋਜਪੁਰੀ ਚੋਂ ਲੈ ਲਏ, ਤੇ ਹੋਰ ਇਧਰੋਂ ਉਧਰੋਂ ਤੁਸੀਂ ਜੋੜ ਤੋੜ ਕਰਕੇ ਤੇ ਹਿੰਦੀ ਬਣਾਤੀ। ਨਫ਼ਰਤ ਨਹੀਂ ਹੈ ਸਾਨੂੰ ਹਿੰਦੀ ਨਾਲ ਕੋਈ, ਪਰ ਸਾਡੇ ਸਿਰ ਤੇ ਕਿਉਂ ਥੋਪ ਰਹੇ ਹੋ? ਔਰ ਪੰਜਾਬੀ ਦਾ ਬਾਬਾ ਬੋਹੜ ਕਹਾਉਣ ਵਾਲਾ ਜਦੋਂ ਕਲਾਕਾਰ ਇਹ ਕਹੂਗਾ ਕਿ ਹਿੰਦੀ ਨੂੰ ਤੁਸੀਂ ਸਰਵਉੱਚ ਬਣਾ ਦਿਓ, ਹਿੰਦੀ ਨੂੰ ਤੁਸੀਂ ਨੈਸ਼ਨਲ ਲੈਂਗੁਏਜ ਬਣਾ ਦਿਓ, ਇਹਦਾ ਮਤਲਬ ਹੈ ਵੀ ਜਾਂ ਤਾਂ ਉਹ ਬਹੁਤ ਜ਼ਿਆਦਾ ਮੀਸਣਾ ਆ, ਬਹੁਤ ਜ਼ਿਆਦਾ ਮੀਸਣਾ, ਹੱਦੋਂ ਵੱਧ ਮੀਸਣਾ ਆ, ਤੇ ਉਹ ਉਸ ਰਾਸ਼ਟਰੀ ਏਜੰਡੇ ਦੇ ਵਿੱਚ ਗਵਰਨਮੈਂਟ ਦੀ ਮਦਦ ਕਰ ਰਿਹਾ, ਲੋਕਾਂ ਦਾ ਇਹ ਪ੍ਰਭਾਵ ਹੈ, ਤੇ ਜਾਂ ਫਿਰ ਉਹ ਐਡਾ ਹੀ ਲੱਲੂ ਆ, ਮੈਂ ਸ਼ਬਦ ਲੱਲੂ ਵਰਤ ਰਿਹਾ, ਵੀ ਜਾਂ ਉਹਨੂੰ ਪਤਾ ਹੀ ਨਹੀਂਗਾ ਵੀ ਇਹ ਬੋਲੀ ਕੀ ਆ, ਇਹਦੀ ਅਹਿਮੀਅਤ ਕੀ ਆ ਤੇ ਸਾਡੀ ਬੋਲੀ ਦੀ ਕੀ ਅਹਿਮੀਅਤ ਆ। ਖਾਸ ਤੌਰ ਤੇ ਉਸ ਮੌਕੇ ਜਦੋਂ ਇਹ ਕੇਂਦਰ ਤੋਂ ਏਜੰਡਾ ਆਉਂਦਾ ਬੋਲੀ ਦਾ, ਤਾਂ ਸਾਊਥ ਦੇ ਜਿੱਡੇ ਵੱਡੇ ਸਟਾਰ ਸੀਗੇ, ਜਿੰਨੇ ਵੱਡੇ ਸਿੰਗਰ ਸੀ, ਜਿੰਨੇ ਵੱਡੇ ਐਕਟਰ ਸੀ, ਤੁਸੀਂ YouTube ਤੇ ਦੇਖ ਲਓ ਉਹਨਾਂ ਦਾ ਰਿਐਕਸ਼ਨ ਔਰ ਸਾਡੇ ਬਾਬੇ ਬੋਹੜ ਦਾ ਰਿਐਕਸ਼ਨ, ਜਦੋਂ ਕੰਪੈਰੀਜ਼ਨ ਹੋਇਆ ਤਾਂ ਫਿਰ ਲੋਕਾਂ ਨੇ ਇਤਰਾਜ਼ ਕਰਨੇ ਸ਼ੁਰੂ ਕੀਤੇ ਆ ਕਿ ਭਾਈ ਤੁਸੀਂ ਜਿਸ ਬੋਲੀ ਦਾ ਖਾਧਾ, ਜਿੱਥੋਂ ਅਰਬਾਂ ਨਹੀਂ ਤੁਸੀਂ ਖਰਬਾਂ ਰੁਪਇਆ ਬਣਾਇਆ, ਅਰਬਾਂ ਰੁਪਇਆ ਬਣਾਇਆ ਪੰਜਾਬੀ ਬੋਲੀ ਤੋਂ, ਤੇ ਅੱਜ ਤੁਸੀਂ ਜਦੋਂ ਬੋਲੀ ਦੀ ਗੱਲ ਆ ਗਈ ਤਾਂ ਉਹਦੇ ਨਾਲ ਨਹੀਂ ਖੜੇ, ਜਾਣੇ ਜਾਂ ਅਣਜਾਣੇ। ਮੈਂ ਫੇਰ ਕਹਿ ਰਿਹਾ, ਬੰਦੇ ਕੋਲੋਂ ਗਲਤੀ ਵੀ ਹੋ ਜਾਂਦੀ ਹੈ, ਜੇ ਗਲਤੀ ਹੋ ਜਾਂਦੀ ਆ ਤਾਂ ਬੰਦੇ ਨੂੰ ਮੰਨ ਲੈਣੀ ਚਾਹੀਦੀ ਹੈ। ਮੰਨਣ ਦਾ ਤਰੀਕਾ ਹੁੰਦਾ, ਮੰਨਿਆ ਮੰਨਣ ਦਾ ਮਤਲਬ ਹੁੰਦਾ ਕਿ ਗਲਤੀ ਦਾ ਅਹਿਸਾਸ ਬੰਦੇ ਨੂੰ ਹੋਇਆ। ਹੁਣ ਸਵੇਰੇ ਮਾਫੀ ਮੰਗ ਲਈ, ਢਕੌਂਜ ਕਰ ਲਿਆ, ਮੇਰੇ ਸ਼ੋਅ ਹੋ ਜਾਣ, ਤੇ ਸ਼ਾਮ ਨੂੰ ਤੁਸੀਂ ਕਹਿੰਦੇ ਹੋ ਕਿ ਮੈਂ ਤਾਂ ਗਲਤੀ ਕੀਤੀ ਕੋਈ ਨਹੀਂ, ਔਰ ਤੁਸੀਂ ਉਸ ਗਾਲ ਨੂੰ ਪੰਜਾਬ ਦਾ ਕਲਚਰ ਬਣਾ ਰਹੇ ਹੋ, ਪੰਜਾਬ ਦਾ ਇੱਕ ਸੱਭਿਅਕ ਸ਼ਬਦ ਬਣਾ ਰਹੇ ਹੋ। ਇਦਾਂ ਨਹੀਂ ਹੁੰਦੀ। ਤੁਹਾਡੇ ਬਹੁਤ ਸਾਰੇ ਪ੍ਰਸ਼ੰਸਕ ਵੀ ਨਾਰਾਜ਼ ਹੋਏ ਮਾਨ ਸਾਹਿਬ। ਤੁਹਾਡੀ ਉਮਰ ਦਾ ਤਕਾਜ਼ਾ ਕਹਿ ਲਓ, ਤੁਹਾਡੀ ਹਉਮੈ ਦਾ ਮਿਆਰ ਕਹਿ ਲਓ ਵੀ ਐਡਾ ਉੱਚਾ ਹੋ ਗਿਆ, ਜੋ ਵੀ ਆ, ਅਸੀਂ ਤੁਹਾਨੂੰ ਸੁਣਦੇ ਰਹੇ ਹਾਂ, ਪੰਜਾਬੀਆਂ ਲੱਖਾਂ ਕਰੋੜਾਂ ਨੇ ਤੁਹਾਨੂੰ ਇੰਜੋਏ ਕੀਤਾ, ਤੁਸੀਂ ਬਹੁਤ ਵਧੀਆ ਪਰਫਾਰਮਰ ਹੋ, ਸਾਰਾ ਕੁਛ ਆ, ਸਤਿਕਾਰ ਵੀ ਆ, ਪਰ ਜਿਹੜੀ ਗੱਲ ਗਲਤ ਆ ਉਹ ਗਲਤ ਆ।
ਤੁਹਾਡੇ ਖਿਲਾਫ ਕੋਈ ਸ਼ਬਦ ਕਿਸੇ ਨੇ ਨਹੀਂ ਬੋਲਣਾ, ਭਾਵ ਕਿ ਨਹੀਂ ਬੋਲਣਾ ਚਾਹੀਦਾ, ਕਿਸੇ ਨੂੰ ਵੀ ਨਹੀਂ ਬੋਲਣਾ ਚਾਹੀਦਾ। ਤੁਸੀਂ ਸੱਭਿਅਕ ਤਰੀਕੇ ਨਾਲ ਗੱਲ ਕਰਦੇ ਹੋ, ਕਰੋ। ਤੁਹਾਡੇ ਨਾਲ ਵੀ ਸੱਭਿਅਕ ਤਰੀਕੇ ਦੇ ਨਾਲ ਡਾਇਲੌਗ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਜਿਹੜੀ ਗੱਲਬਾਤ ਆ, ਇਹਦੇ ਵਿੱਚੋਂ ਸਾਰੇ ਦੇ ਵਿੱਚੋਂ ਲੱਗਦਾ ਇਹ ਆ ਲੋਕਾਂ ਨੂੰ ਕਿ ਤੁਸੀਂ ਯਾਰ ਮਾਫ ਕਰ ਦਿਓ। ਤੁਹਾਡੇ ਜਿਹੜੇ ਬਹੁਤ ਸਾਰੇ ਪੈਰੋਕਾਰ ਆ ਮਾਨ ਸਾਹਿਬ, ਉਹ ਲੋਕਾਂ ਨੂੰ ਕਹਿੰਦੇ ਯਾਰ ਇੱਕ ਸਿੰਗਰ ਆ, ਇੱਕ ਕਲਾਕਾਰ ਆ, ਤੁਸੀਂ ਉਹ ਤੋਂ ਕੀ ਭਾਲਦੇ ਹੋ? ਸਿੰਗਰ ਉਦੋਂ ਤੱਕ ਸਿੰਗਰ ਆ ਜਦੋਂ ਤੱਕ ਉਹ ਆਪਣੇ ਅਧਿਕਾਰਤ ਖੇਤਰ ਦੇ ਵਿੱਚ ਹੈ। ਜੇ ਤੁਹਾਨੂੰ ਕਹੂਗਾ ਕਿ ਤੁਸੀਂ ਆਹ ਛੱਡ ਦਿਓ, ਆਹ ਰੰਗ ਨਾ ਪਾਓ, ਤੇ ਉਹ ਆਪ ਹੋਰ ਰੰਗ ਲਿਆ ਕੇ ਪਾ ਲਵੇ, ਤਾਂ ਤੁਸੀਂ ਸਿਰਫ ਉਹਨੂੰ ਸਵਾਲ ਕਰ ਸਕਦੇ, ਇੰਨਾ ਕੁ ਹੱਕ ਤੁਹਾਡਾ ਹੈਗਾ। ਇਹ ਕੁਛ ਹੀ ਪੰਜਾਬੀਆਂ ਨੇ ਕੀਤਾ, ਇਹ ਕੁਛ ਹੀ ਸਿੱਖਾਂ ਨੇ ਕੀਤਾ ਕਿ ਭਾਈ ਸਾਡੀ ਧੋਤੀ ਪੋਥੀ ਛਡਾਤੀ, ਤੂੰ ਸਾਡੇ ਹਜ਼ਾਰਾਂ ਨੌਜਵਾਨ ਜਿਹੜੇ ਆ ਉਹ ਤੂੰ ਲਿਜਾ ਕੇ ਵਾੜ ਦਿੱਤੇ ਡੇਰੇ ਦੇ ਵਿੱਚ, ਤੇ ਉਸ ਡੇਰੇ 'ਚ ਵਾੜ ਦਿੱਤੇ ਜਿੱਥੇ ਸਟੇਜ ਦੇ ਉੱਤੇ ਬਾਬਾ ਸਿਗਰਟਾਂ ਪੀਂਦਾ, ਤੇ ਹੁਣ ਤੂੰ ਪੁੱਛਦਾ ਕਿ ਦੱਸੋ ਕੌਣ ਨੱਚੂਗਾ ਖੰਡੇ ਦੀ ਧਾਰ ਤੇ। ਇਹ ਦੋਗਲਾਪਣ ਨਹੀਂ ਗਾ ਇਹ। ਤੁਸੀਂ ਹਜ਼ਾਰਾਂ ਨੌਜਵਾਨ ਜਿਨ੍ਹਾਂ ਨੇ ਖੰਡੇ ਦੀ ਧਾਰ ਤੇ ਨੱਚਣਾ ਸੀ, ਤੁਸੀਂ ਉਹਨਾਂ ਦੀ ਸਪੋਰਟ ਨਹੀਂ ਕੀਤੀ। ਤੁਸੀਂ ਉਹਨਾਂ ਨੂੰ ਲਿਜਾ ਕੇ ਉਸ ਡੇਰੇ 'ਚ ਵਾੜ ਦਿੱਤਾ ਜਿੱਥੇ ਖੰਡੇ ਦੀ ਧਾਰ ਦੇ ਉੱਤੇ ਨੱਚਣ ਦਾ ਕੋਈ ਕਲਚਰ ਨਹੀਂਗਾ, ਜਿੱਥੇ ਦੂਜੇ ਲਈ ਮਜ਼ਲੂਮ ਲਈ ਖੜਨ ਦਾ ਕੋਈ ਇਤਿਹਾਸ ਹੀ ਨਹੀਂਗਾ। ਠੀਕ ਹੈ ਨਾ? ਤੁਸੀਂ ਆਪਣੇ ਡੇਰੇ ਦੇ ਉੱਤੇ ਨਿਗਾਹ ਮਾਰ ਲਓ, ਮੈਂ ਖਿਲਾਫ ਨਹੀਂਗਾ ਕਿਸੇ ਦੇ ਵੀ। ਤੁਸੀਂ ਆਪਣਾ ਇਤਿਹਾਸ ਨੂੰ ਫੋਲ ਲਓ, ਤੁਹਾਡਾ ਇਤਿਹਾਸ ਕੀ ਕਹਿੰਦਾ ਕਿ ਉੱਥੋਂ ਕਦੇ ਕੋਈ ਖੰਡੇ ਦੀ ਧਾਰ ਤੇ ਖੜਾ ਹੋਇਆ? ਖੰਡੇ ਦੀ ਧਾਰ ਤੇ ਜਿਹਨੇ ਨੱਚਣਾ ਆ ਉਹਨੂੰ ਤੁਸੀਂ ਸਲਾਹ ਦੇਤੀ ਕਿ ਭਾਈ ਪੋਥੀ ਛੱਡ ਦੇ। ਦੂਜੇ ਏਡੇ ਪੁਰਾਣੇ ਧਰਮ ਨੂੰ ਤੁਸੀਂ ਕਹਿਤਾ ਤੂੰ ਧੋਤੀ ਛੱਡ ਦੇ, ਤੇ ਆਪ ਤੁਸੀਂ ਲਿਆ ਕੇ ਨੌਜਵਾਨੀ ਨੂੰ ਉੱਥੇ ਵਾੜਤਾ ਜਿੱਥੋਂ ਨਿਕਲਦਾ ਕੱਖ ਨਹੀਂਗਾ, ਜਿੱਥੋਂ ਆਊਟਪੁੱਟ ਕੋਈ ਨਹੀਂ। ਤੇ ਫੇਰ ਤੁਸੀਂ ਪੁੱਛਦੇ ਹੋ ਸਰਬੰਸਦਾਨੀਆਂ ਵੀ ਦੇਣਾ ਕਿਹਣ ਕੌਣ ਦਊਗਾ ਤੇਰਾ? ਜਾਂ ਤਾਂ ਫਿਰ ਤੁਸੀਂ ਝੇਡਾਂ ਕਰਦੇ ਹੋ ਕਿ ਭਾਈ ਮੈਂ ਤਾਂ ਲਿਜਾ ਕੇ ਸਾਰੀ ਉਹ ਮਸਤਾਂ ਦੇ ਡੇਰੇ ਵਾੜਤੇ ਜਿੱਥੇ ਤਮਾਕੂ ਦਾ, ਜਿੱਥੇ ਨਸ਼ਿਆਂ ਦਾ ਸੇਵਨ ਹੈ, ਤੇ ਹੁਣ ਦੱਸੋ ਜੀ ਤੁਹਾਡਾ ਦੇਣਾ ਕੌਣ ਦਊਗਾ? ਸਾਨੂੰ ਤਾਂ ਐਂ ਵੀ ਲੱਗਦਾ ਕਈ ਵਾਰੀ ਤੁਸੀਂ ਝੇਡ ਕੀਤੀ ਹੈ। ਫਿਰ ਤੁਸੀਂ ਪੁੱਛਦੇ ਹੋ ਗੱਭਰੂ ਪੰਜਾਬੀ ਨਸ਼ਿਆਂ ਨੇ ਗਾਲ ਤੇ। ਸਭ ਤੋਂ ਖਤਰਨਾਕ ਦੁਨੀਆ ਦਾ ਨਸ਼ਾ ਜਿਹੜਾ ਆ ਉਹ ਆ ਜਿਹੜਾ ਤੁਹਾਡੇ ਸਾਹਮਣੇ ਸਟੇਜ ਦੇ ਉੱਤੇ ਹੁੰਦਾ ਹੈ, ਤੇ ਤੁਸੀਂ ਉਹ ਬਾਬੇ ਦੇ ਪੈਰੀਂ ਪੈਂਦੇ। ਇਤਰਾਜ਼ ਤਾਂ ਹੋਣੇ ਆ, ਜਦੋਂ ਤੁਸੀਂ ਦੋਗਲੀ ਗੱਲ ਕਰੋਗੇ ਇਤਰਾਜ਼ ਹੋਊਗਾ, ਚਾਹੇ ਕਿਸੇ ਦਾ ਪਿਓ ਆ, ਪੁੱਤ ਆ, ਭਰਾ ਆ, ਪਰਿਵਾਰਾਂ ਦੇ ਵਿੱਚ ਵੀ ਇਤਰਾਜ਼ ਹੁੰਦੇ ਆ, ਭੈਣਾਂ ਭਰਾਵਾਂ ਨੂੰ ਵੀ ਹੁੰਦੇ ਆ। ਮਾਨ ਸਾਹਿਬ ਤੁਸੀਂ ਸਾਡੇ ਵੱਡੇ ਭਾਈ ਹੋ, ਇਤਰਾਜ਼ ਹੀ ਸਮਝ ਲਓ। ਜਿੰਨੀਆਂ ਦੋਗਲੀਆਂ ਗੱਲਾਂ ਹੋਣਗੀਆਂ ਨਾ, ਤਾਂ ਫੇਰ ਹੁਣ ਜਿਹੜੀ ਤੁਸੀਂ ਦੋਗਲੀ ਗੱਲ ਕਰਕੇ ਸਵੇਰੇ ਮਾਫੀ ਮੰਗ ਕੇ ਸ਼ਾਮ ਨੂੰ ਤੁਸੀਂ ਕਿਹਾ ਮੈਂ ਤੇ ਗਲਤੀ ਕੋਈ ਨਹੀਂ ਕੀਤੀ, ਮਾਫੀ ਕਾਹਦੀ, ਇਹਨੇ ਤੁਹਾਡੇ ਹਜ਼ਾਰਾਂ ਪ੍ਰਸ਼ੰਸਕ ਜਿਹੜੇ ਉਹਨਾਂ ਨੂੰ ਨਿਰਾਸ਼ ਕੀਤਾ। ਔਰ ਤੁਹਾਡੇ ਬਹੁਤ ਸਾਰੇ ਪ੍ਰਸ਼ੰਸਕ ਜਿਹੜੇ ਆ ਉਹਨਾਂ ਨੂੰ ਮੈਂ ਜਾਣਦਾ, ਉਹਨਾਂ ਨੇ ਵੀ ਕਿਹਾ ਵੀ ਇਹ ਗੱਲ ਕੋਈ ਸਵਾਦ ਵਾਲੀ ਗੱਲ ਨਹੀਂ। ਸੋ ਜਾਂ ਤਾਂ ਤੁਹਾਡੀ ਉਮਰ ਦਾ ਤਕਾਜ਼ਾ ਆ ਜਾਂ ਵੈਸੇ ਹੀ ਕਹਿੰਦੇ ਰੱਬ ਨਾਲ ਘਸੁੰਨ ਮਾਰਦਾ ਨਾ ਲੱਤ ਮਾਰਦਾ, ਬੰਦੇ ਦੀ ਮੱਤ ਮਾਰਦਾ। ਸੋ ਵਾਹਿਗੁਰੂ ਤੁਹਾਨੂੰ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ, ਆਪਾਂ ਸਹੀ ਟਰੈਕ ਤੇ ਆਈਏ। ਜਿਹੜੀਆਂ ਹੋਈਆਂ ਕੋਈ ਭੁੱਲਾਂ ਆ, ਗਲਤੀਆਂ ਆ, ਮੈਂ ਨਹੀਂ ਕਹਿੰਦਾ ਮਾਫੀ ਮੰਗੋ, ਲੋੜ ਨਹੀਂ।
ਅਸੀਂ ਕੌਣ ਹੁੰਦੇ ਮਾਫ ਕਰਨ ਵਾਲੇ? ਸੋ ਵਿਚਾਰਿਆ ਜਾਵੇ ਕਿ ਇਹੋ ਜਿਹੇ ਮੁੱਦਿਆਂ ਨੂੰ ਹੋਰ ਪੇਚੀਦਾ ਨਾ ਕੀਤਾ ਜਾਵੇ ਅੱਗੇ ਤੋਂ, ਉਹਨਾਂ ਨੂੰ ਮੁੱਦਿਆਂ ਨੂੰ ਮਤਲਬ ਕਲੇਸ਼ ਨਾ ਪਾਇਆ ਜਾਵੇ, ਦੋ ਧਿਰਾਂ ਨਾ ਬਣਾਈਆਂ ਜਾਣ, ਵਿਰੋਧ ਵਾਲੀਆਂ ਹਮਾਇਤ ਵਾਲੀਆਂ। ਸੋ ਪਿਆਰ ਦੇ ਨਾਲ ਸਾਰਿਆਂ ਨੂੰ ਤੁਸੀਂ ਸੰਦੇਸ਼ ਦੇ ਕੇ ਕੋਈ ਕਿਸੇ ਤਰੀਕੇ ਦਾ ਜਿਹੜਾ ਆ ਆਪਣੇ ਤੌਰ ਤੇ ਇਸ ਗੱਲ ਨੂੰ ਮੱਠੀ ਪਾ ਸਕਦੇ ਹੋ। ਵਿਵਾਦ ਤਾਂ ਚੱਲਦੇ ਰਹਿੰਦੇ ਆ, ਅੱਜ ਤੁਹਾਡਾ ਵਿਵਾਦ ਆ, ਕੱਲ ਨੂੰ ਕੋਈ ਹੋਰ ਆਜੂ। ਸੋਸ਼ਲ ਮੀਡੀਆ ਤਾਂ ਵੈਸੇ ਖਤਰਨਾਕ ਚੀਜ਼ ਹੈ। ਸੋ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਤੁਸੀਂ ਜਿਹਨੂੰ ਅਸੀਂ ਬਹੁਤ ਸਿਆਣਾ, ਬੜਾ ਯੰਗ, ਬੜਾ ਮੋਡਰੇਟ, ਬੜਾ ਮਾਡਰਨ ਸਿੰਗਰ ਮੰਨਦੇ ਰਹੇ ਹਾਂ, ਅੱਜ ਜਦੋਂ ਇਦਾਂ ਦੀਆਂ ਯਬਲੀਆਂ ਮਾਰਦਾ ਤਾਂ ਦੁੱਖ ਵੀ ਹੁੰਦਾ ਤੇ ਤੁਹਾਡੀ ਸੋਚ ਤੇ ਤਰਸ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।